ਮਿਲਦਾ ਗਿਲਦਾ ਰਹਿ ਮਿੱਤਰਾ, ਰਹਿ ਘਰਦਿਆਂ ਤੋਂ ਚੋਰੀ।
ਚੋਰੀਆਂ।
ਸਾਈ ਕੱਢ ਓਏ, ਰੋਟੀ ਖਾਂਦੇ ਨਾਲੇ ਸੌਦਾ ਕਰਾਂਗੇ ਬਾਬੇ, ਕੋਈ ਗੱਲ ਨਹੀਂ।
ਪਕਾਈ ਮਾਰੀ
ਉਹ ਕੋਈ ਐ ਨਾ ਕਾਹਨੂੰ ਕਹਿੰਦਾ ਵੀ ਬਣਨਾ ਨਹੀਂ।
ਬਾਈ ਹਜ਼ਾਰ ਦੀ ਬੱਕਰੀ ਦੇ। ਫਿਰ ਤੂੰ ਵੀ ਮੈਨੂੰ ਇੱਕੋ ਹੀ ਦੱਸ ਦੇ ਕਿੰਨੇ ਦੇਣੀ ਹੈ।
ਤੀਹ ਦੀ ਦਊਂ।
ਤੀਹ ਦਾ ਬੋਲੀਆਂ ਜਾਂ ਨਾ, ਇੱਕੋ ਹੀ ਦੱਸ ਦੇ, ਸਹੀ
ਤੂੰ ਦੱਸ।
ਸਾਰਾ ਰਾਹ ਦੇ ਤਾ ਤੈਨੂੰ।
ਨਿਸ਼ਾਨਾ ਦੱਸ ਦੇ। ਲੈ ਚੱਕ ਬਾਬਾ, ਪਰੌਂਠੇ ਤੇ ਧਰਤਾ ਪੰਜ ਸੌ ਦਾ ਲੋਟ।
ਹਾਂ, ਕੋਈ ਨਹੀਂ।
ਇਹ ਲੈ ਚੌਵੀ ਹਜ਼ਾਰ ਦੀ ਬੱਕਰੀ ਵੇਚਤੀ।
ਨਹੀਂ, ਕੋਈ ਨਹੀਂ ਲਾਇਆ
ਉਹ ਨਾ ਟਿਚਰਾਂ ਕੋ ਕਰਦਾ ਰਾਜੂ,
ਯਾਰ, ਅੱਜ ਕਿਉਂ ਯਾਰ?
ਟਿੱਚਰਾਂ ਨਹੀਂ ਕਰੀਆਂ ਇਹ, ਇਹ ਟਿੱਚਰਾਂ ਨਹੀਂ ਕਰੀਆਂ, ਮੁੱਲ ਲਾਇਆ।
ਇਹ ਨਹੀਂ ਆਏ ਨਹੀਂ ਵੇਚਦੇ ਯਾਰ, ਜਿਵੇਂ ਤੂੰ ਕਸਾਈਆਂ ਮਾਰਦਾ ਨਾ, ਅਸੀਂ ਬੁੱਤ ਥੋੜੇ।
ਉਰਾਂ ਕਰ ਲੈ, ਸੋਟੀ ਸੱਟਤੀ ਟਿਹਾਂ ਜੋ ਚੱਕ ਕੇ ਫੜਾ ਦੀ, ਪੰਚਾਇਤ ਫੈਸਲਾ ਕਰਾ ਦੀ।
ਪੱਚੀ ਉੱਪਰ ਨਹੀਂ।
ਉਰਾਂ ਹੋ।
ਹਾਂ, ਦੱਸ ਦੇ।
ਇਹ ਲੈ ਬੱਕਰੀ ਵੇਚਤੀ ਆਪਾਂ ਨੇ ਪੱਚੀ ਹਜ਼ਾਰ ਦੀ। ਹੋ ਗਈ, ਹੋ ਗਈ
ਹਾਂ, ਬਸ ਸਹੀ ਹੈ।
ਇਹ
ਬਸ ਬਸ, ਕਰ ਦਿਓ, ਕਰ ਦਿਓ।
ਸਾਢੇ ਪੱਚੀ, ਗੱਲ ਨਹੀਂ ਕੱਚੀ, ਜਾਂ ਹੋ ਗਈ
ਯਾਰ ਰਾਜੂ, ਉਹਨੇ
ਬਸ ਸਾਢੇ ਪੱਚੀ ਹੋ ਗਈ, ਹੋ ਗਈ।
ਛੱਬੀ ਦੀ, ਛੱਬੀ ਦੀ,
ਕਿਉਂ ਯਾਰ ਧੱਕਾ ਕਰੀ ਜਾਂਦਾ?
ਬਸ ਛੱਬੀ ਦੀ ਹੋ ਗਈ।
ਛੱਬੀ ਦੀ।
ਤੂੰ ਕਹ ਰਾਜੂ ਯਾਰ, ਇਹਨੂੰ ਤਾਲ ਮੁੱਲ ਲਾ ਦੇ ਆਪੇ, ਕੋਈ ਨਹੀਂ।
ਅਠਾਰਾਂ ਹਜ਼ਾਰ ਦੇ ਦਈਏ ਹੈਂ।
ਉਹ ਜਮੇ ਥੱਲੇ ਰਹਿ ਗਿਆ।
ਰਾਜੂ, ਟਿਚਰਾਂ ਕਰਨ ਨੂੰ ਅਸੀਂ ਦੇਵਾਂਗੇ ਅੱਜ
ਟਿੱਚਰਾਂ ਨਹੀਂ ਕਰਦਾ ਬਾਬਾ, ਮੰਦਾ ਬਹੁਤ ਹੋਇਆ ਮਾਲ ਦਾ, ਮਾਲ ਹੀ ਮਾਲ ਖੜਾ ਹੈ।
ਇੱਥੇ ਦੋ ਮਿੰਟ ਮੈਂ ਦੋ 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 ਮਿੰਟ ਖੜ ਜਾ, ਮੈਚ ਲੱਗਦਾ ਦੇਖੀ ਬੱਕਰੀ ਦਾ।
ਕੋਈ ਨਹੀਂ, ਉਹ ਸਾਡੇ ਕੋਲ ਜਰਾ ਇਹਨਾਂ ਨੇ ਆਦੇ ਪੁੱਗਦੇ ਨਾਲ
ਚੱਲ ਉਹ ਤਾਂ ਤੂੰ ਦੇ ਦੀ, ਤੇਰੀ ਚੀਜ਼ ਹੈ। ਫਿਰ ਤੂੰ ਦੱਸ ਦੇ ਕੀ ਦੇਣਾ, ਕੀ ਸਹੀ ਦੇਣੀ ਹੈ।
ਸਹੀ ਤੀਹ ਦੀ ਜਾਵਾਂ, ਤੀਹ
ਤੂੰ ਕੋਈ ਮਕਾ ਦੇ। ਹਾਂ ਵੀ ਤੂੰ ਤੀਹ ਤੋਂ ਘੱਟ ਨਹੀਂ ਆ ਦੇਣਾ।
ਹੈਂ, ਤੀਹ ਦੀ,
ਹਾਂ,
ਰੋਟੀ ਖਾ ਲਓ।
ਵੀਹ ਤੋਂ ਥੱਲੇ ਆ ਕੇ ਗੱਲ ਕਰ।
ਬਸ ਠੀਕ ਆ ਫਿਰ।
ਸਾਈ ਕੱਢ ਓਏ,
ਨਾ ਪਕਾਈ ਮਾਰੀ ਵਾਲੇ
ਰੋਟੀ ਖਾਂਦੇ ਨਾਲੇ ਸੌਦਾ ਕਰਾਂਗੇ ਬਾਬੇ ਨਾਲ,
ਹਾਂ, ਅੰਨ ਭਗਤ ਚੰਗਾ ਹੁੰਦਾ ਹੈਗਾ।
ਹੋਣਾ ਨਹੀਂ ਰਾਜੂ ਰੋਜ਼।
ਕੋਈ ਗੱਲ ਨਹੀਂ।
ਉਹ ਕੋਈ ਐ ਨਾ ਕਾਹਨੂੰ ਕਹਿੰਦਾ ਵੀ ਬਣਨਾ ਨਹੀਂ।
ਉਹ ਨਹੀਂ ਫਿਰ ਜੀਂਦਾ ਨਾ ਕਿੱਥੇ ਭੈਣ ਰੁਪਈਏ ਬਹੁਤ ਲੱਗੇ
ਬਸ ਹੁਣ ਮਾਰੇ
ਨੋਟ ਬਣਾ ਕਰਦਾ, ਮੈਂ
ਵੇ ਆ
ਇਹ ਇੱਧਰ ਆ।
ਤਕਲੀਫ ਕੱਟੇਗਾ, ਰਹਿਣ ਦੇ। ਤੈਨੂੰ ਇੱਕੋ ਹੀ ਰਾਹ ਦੇਦਾ, ਜਦੋਂ ਪੁੱਗਦੀ ਆ ਤਾਂ ਤੀਹ ਦੀ ਲੈ ਜਾ, ਤੈਨੇ ਪੈਸੇ ਖੁਸ਼ੀ ਵਿਖਾਈ ਤੇ ਖੁਸ਼ੀ ਕੱਢੀ ਸਾਡੇ ਕੋਲ।
ਲੱਗੇ ਵੇ ਆ ਪੈਸੇ ਬਾਈ।
ਸਾਡੀ ਛਾਉਣਾ ਅਸੀਂ ਇਹ ਬੱਕਰੀਆਂ ਜਿਹੜੀ ਸਾਡੇ ਤੀਜੀ ਪੀੜ੍ਹੀ ਚ ਆ ਗਈਆਂ ਇਹ।
ਬੱਕਰੀ ਚੰਗੀ ਦਾ ਦੇਖ ਕਿੱਡੀ ਆ ਯਾਰ, ਐ ਨਹੀਂ ਉਹ ਗੱਲ ਹੋਣੀ ਬੱਕਰੀ।
ਹਾਂ, ਤੀਜੀ ਪੀੜ੍ਹੀ ਚ ਅਸੀਂ ਫੇਰ ਆਕਲ ਗਿਆ ਜਲਾਲਾ ਮਾਨਕ ਦੇ ਪਿੰਡ ਕੋਲ ਦਾ ਜਲਾਲ ਦਾ।
ਉਹ ਚੁੱਪ ਕਰ ਬਸ।
ਉਹ ਪਿੰਡ ਪੁੱਛਦਾ ਕੋਈ ਨਹੀਂ, ਪਿੰਡ ਦਾ ਪੁੱਛਣ ਦਾ ਹੱਕ ਹੀ ਆ।
ਲੈ ਬਾਬਾ, ਰੋਟੀ ਵੀ ਖਾ ਤੇ ਸੌਦਾ ਵੀ ਕਰ।
ਗੁੱਸਾ ਕਿੰਨਾ ਤੂੰ? ਕੋਈ ਨਹੀਂ, ਕੋਈ ਨਹੀਂ,
ਆ ਚੱਕ, ਦੇਖਾ ਅਸੀਂ ਤਾਂ ਆਪਦੀ ਦਲਾਲੀ ਲੈਣੀ ਆ ਦੋਵਾਂ ਨੇ ਕਹਿ ਕੇ ਤੇਥੋਂ ਪਿੱਛੋਂ ਕਹਿੰਦੇ ਕਿ ਵੀ ਅਸੀਂ ਦਿੰਦੇ ਨਹੀਂ।
ਦੱਸ ਦੇ। ਹਾਂ ਹਾਂ, ਨਹੀਂ
ਹਾਂ, ਸਹੀ ਹੈ।
ਕਿਉਂ ਜਿਹੜਾ ਮੰਡੀ 'ਚ ਬੰਦਾ ਨਹੀਂ ਆਇਆ ਉਹ ਕਹਿੰਦਾ ਕਾਹਦੀ ਦਲਾਲੀ, ਸਾਨੂੰ ਕਿਹੜਾ ਖੋਲੀ ਤੀ।
ਨਹੀਂ, ਦਲਾਲੀ ਦੇਊਗਾ ਤੈਨੂੰ, ਦਲਾਲੀ ਕਿਵੇਂ ਦਊ?
ਪਤਾ ਨਹੀਂ ਹੁੰਦਾ ਤੁਹਾਨੂੰ, ਜਿਹੜੇ ਇੱਥੇ ਰੋਜ਼ ਇਹੋ ਜਿਹੇ ਕ੍ਰਿਸ਼ਨ ਵਪਾਰੀ ਵਰਗੇ ਨੇ ਉਹਨਾਂ ਨੂੰ ਪਤਾ ਹੈ ਵੀ ਇਹ ਦਲਾਲੀ ਲੈਂਦੇ ਨੇ, ਦੇਣਗੇ।
ਨਹੀਂ ਨਹੀਂ, ਦਲਾਲੀ ਦੇ ਦਾਂਗੇ,
ਉਹ ਦੇਊਗਾ ਦਲਾਲੀ ਤੈਨੂੰ, ਦਵਾਵਾਂਗੇ ਦਲਾਲੀ, ਤੂੰ ਸੌਦਾ ਕਰ,
ਸਾਡੀ ਰੋਟੀ ਅਸੀਂ ਲੈਣੀ ਹੈ।
ਦਲਾਲੀ ਦੇਵਾਂਗੇ ਤੈਨੂੰ।
ਤੂੰ ਦਲਾਲੀ ਦੇਊ।
ਆ ਚੱਕ
ਦੱਸ ਦੇ।
ਬਾਈ ਹਜ਼ਾਰ ਦੀ ਬੱਕਰੀ ਦੇ। ਮੈਂ ਉਹਨੂੰ ਵੀ ਕਹਤਾ ਵੀ ਇੱਥੇ ਤੱਕ ਬਸ, ਜੇ ਦਿੰਦਾ ਲੈ ਲੈ।
ਬਾ ਕੋਈ ਨਹੀਂ,
ਫਿਰ ਤੂੰ ਵੀ ਮੈਨੂੰ ਇੱਕੋ ਹੀ ਦੱਸ ਦੇ ਕਿੰਨੇ ਦੇਣੀ ਹੈ।
ਤੀਹ ਦੀ ਦਊਂਗਾ।
ਤੀਹ ਦਾ ਬੋਲੀਆਂ ਜਾਂ ਨਾ, ਇੱਕੋ ਹੀ ਦੱਸ ਦੇ, ਸਹੀ
ਦੱਸ ਦੇ, ਤੂੰ ਦੱਸ,
ਸਾਰਾ ਰਾਹ ਦੇ ਤਾ ਤੈਨੂੰ,
ਨਿਸ਼ਾਨਾ ਦੱਸ ਦੇ, ਰਸਤਾ ਦੱਸ ਸਹੀ।
ਦੱਸ ਤਾਂ ਜਮਾ।
ਐਵੇਂ ਪੈਂਤੀ ਦੀ ਨਹੀਂ ਕਿਹਾ, ਅਠਾਈ ਦੀ ਨਹੀਂ ਕਿਹਾ ਤੈਨੂੰ, ਤੈਨੂੰ ਇੱਕੋ ਰਾਹ ਦੇ ਤਾ, ਦਿਲ ਮੰਨਦਾ ਫੜਾ ਦੇ।
ਲੈ
ਰਾਜੂ ਆਏ ਨਾ ਕਰ ਇੰਨਾ ਦਸ ਹਜ਼ਾਰ ਉਹੀ ਗੱਲ।
ਜਾਂ ਸਾਢੇ ਬਾਈ ਦੀ, ਤੇਈ ਦੀ ਦਿੰਨਾ।
ਉਹ ਨਹੀਂ ਦਿੰਦਾ ਮੈਂ ਗੁਰੂਆ, ਤੀਹ ਤੇ ਘੱਟ ਨਹੀਂ ਦਿੰਦਾ।
ਲੈ ਫਿਰ ਨਾ ਦੇਣ ਦਿਓ, ਨਾ ਦੇ।
ਉਹ ਖੜ ਜਾ ਯਾਰ, ਤੂੰ ਵੀ ਮੜ ਜਾ।
ਉਹ ਵਰਤਾਇਆ ਕਿ
ਕੋਈ ਨਹੀਂ, ਕੋਈ ਨੀ।
ਲੈ ਚੱਕ ਬਾਬਾ, ਪਰੌਂਠੇ ਤੇ ਧਰਤਾ ਪੰਜ ਸੌ ਦਾ ਲੋਟ।
ਹਾਂ, ਕੋਈ ਨਹੀਂ।
ਇਹ ਲੈ
ਹਾਂਜੀ ਦੱਸੋ।
ਇਹ ਇਹਦੇ ਮੁੱਠੀ ਵਿੱਚ ਹੀ ਜਾਂਦਾ ਹੈ।
ਨਹੀਂ, ਕੋਈ ਨਹੀਂ ਲਾਇਆ
ਚੌਵੀ ਹਜ਼ਾਰ ਦੀ ਬੱਕਰੀ ਵੇਚਤੀ।
ਉਹ ਨਾ ਟਿਚਰਾਂ ਕੋ ਕਰਦਾ ਰਾਜੂ,
ਯਾਰ, ਅੱਜ ਕਿਉਂ ਯਾਰ?
ਟਿਚਰਾਂ ਨਹੀਂ ਕਰੀਆਂ ਇਹ, ਇਹ ਟਿਚਰਾਂ ਨਹੀਂ ਕਰੀਆਂ, ਮੁੱਲ ਲਾਇਆ।
ਇਹ ਨਹੀਂ ਐ ਨਹੀਂ ਵੇਚਦੇ ਯਾਰ, ਜਿਵੇਂ ਤੂੰ ਕਸਾਈਆਂ ਮਾਰਦਾ ਨਾ, ਅਸੀਂ ਬੁੱਤ ਥੋੜੇ ਆ ਵੀ ਤੈਨੂੰ ਫੜਾ ਜਾਂਗੇ ਬੱਕਰੀ।
ਹਾਂ, ਕੋਈ ਨਹੀਂ, ਫਿਰ ਆਪਾਂ ਨੂੰ
ਇਹ ਟਿ
ਸਾਡੀ ਖਰੀਦ ਆ,
ਉਹ ਕੋਈ ਨਹੀਂ ਫਿਰ ਆਪ-
ਬਾਬਾ ਟਿੱਚਰ ਨਹੀਂ ਹੈਗੀ, ਇਹ ਪੁੱਗਦੇ ਦੇ ਨੇ।
ਪੁੱਤਾਂ ਵਾਂਗੂ ਪਾਲ ਕੇ ਲਿਆਂਦੀ ਵੀ ਆ।
ਕੋਈ ਨਹੀਂ, ਕੋਈ ਨੀ, ਪੁੱਗਦੇ ਲਾਉਣੇ ਯਾਰ, ਆਪਾਂ
ਹੁਣ ਜੇ ਤੈਨੂੰ ਅਸੀਂ ਕਹੀਏ ਵੀ ਤੀਹ
ਹਾਂ, ਕੋਈ ਨੀ,
ਕਿੱਥੇ ਕਿੱਥੇ
ਮੰਗਦਾ, ਤੂੰ ਟਿੱਚਰਾਂ
ਨਾ
ਆਇਆ ਆਪ
ਕਰ।
ਗੁੱਸੇ ਨਹੀਂ, ਨਾ ਨਾ ਨਹੀਂ, ਉਹ ਤਾਂ ਤੁਹਾਡੀ ਚੀਜ਼
ਦੀ ਇੱਛਾ ਹੁੰਦੀ ਹੈ, ਭਾਵੇਂ ਜਿੰਨੇ ਮਰਜ਼ੀ ਲਾ ਲੈ।
ਜੇ ਅਸੀਂ ਤੈਨੂੰ ਕਹੀਏ ਵੀ ਤੀਹ ਮੰਗਦਾ, ਟਿੱਚਰਾਂ ਕਰਦਾ।
ਆਪਣੀ।
ਹਾਂ ਹਾਂ, ਪੁੱਗਦੀ ਲਾਉਣਾ, ਕੋਈ ਨਹੀਂ
ਅਸੀਂ ਤੈਨੂੰ ਨਹੀਂ ਕਿਹਾ ਵੀ ਬਈ ਟਿੱਚਰਾਂ ਕਰਦਾ।
ਕੋਈ ਨਹੀਂ ਕੋਈ ਨਹੀਂ, ਪੁੱਗਦਾ ਲਾਉਣਾ, ਕੋਈ ਗੱਲ ਨਹੀਂ ਉਹਦਾ।
ਲੈ ਪੁੱਗਦਾ ਲਾਤਾ, ਪੱਚੀ ਦੀ ਦੇ ਫਿਰ।
ਹਾਂ, ਉਹ ਨਹੀਂ, ਉਹ ਰਾਜੂ ਯਾਰ,
ਨਹੀਂ, ਉੱਪਰ ਨਹੀਂ ਪਾਰ ਪੈਂਦੀ ਤਾਂ ਇਹ ਉੱਪਰ ਨਹੀਂ
ਭਈ ਹੁਣ ਤਾਂ ਨਹੀਂ ਟਿੱਚਰਾਂ,
ਆਇਆ ਨਾ ਕਰ ਯਾਰ,
ਪਾਰ।
ਹੁਣ ਤਾਂ ਨਹੀਂ ਟਿੱਚਰਾਂ।
ਬਸ ਠੀਕ ਹੈ, ਪੱਕੋ ਮੋਲ ਲੱਗਿਆ, ਸਹੀ ਹੈ, ਛੱਡ।
ਦੋ ਸੌ ਘੱਟ ਦੇ ਦੇ, ਤੀਹ ਤੋਂ ਤੇ ਬਾਹਲਾ ਘੱਟ।
ਸਹੀ ਮੁੱਲ ਦੱਸ ਦੇ।
ਨਾ ਨਾ, ਬਸ ਉਹ
ਉਹ ਜਾ ਮੇਰਾ ਟਿੱਚਰਾਂ ਤੇ ਮੈਨੂੰ ਗੁੱਸਾ ਆਇਆ ਤਾਂ ਤੈਨੂੰ ਦੋ ਹਜ਼ਾਰ ਵਧਾਤਾ।
ਬਸ ਛੱਡ ਦਿਓ ਤਾਇਆ, ਛੱਡੋ।
ਉਹ ਨਹੀਂ, ਕੁਛ ਨਹੀਂ ਕਹਿੰਦਾ ਮੈਂ।
ਹੁਣ ਇੱਕੋ ਹੀ ਦੱਸ ਦੇ ਫਿਰ ਮੈਨੂੰ ਕਿੰਨੇ ਦੀ
ਉਹ ਨਾ ਨਾ, ਛੱਡੋ।
ਦੱਸ ਤਾਂ ਯਾਰ,
ਵੇਚਦਾ। ਹਾਂ, ਮੇਰੀ ਸੈਨ ਸਮਝ ਜਾ, ਤੇਰੇ ਬੱਲਾ ਮੈਂ
ਉਹ ਅਠਾਈ ਦੀ ਲੈ ਜਾ, ਹੁਣ ਤੈਨੂੰ ਕਹਿਤਾ।
ਨਹੀਂ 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 ਨਹੀਂ, ਪੱਚੀ ਉੱਪਰ ਨਹੀਂ।
ਉਰਾਂ ਕਰ ਲਾ, ਸੋਟੀ ਛੱਡਤੀ ਟਿਹਾਂ ਜੋ ਚੱਕ ਕੇ ਫੜਾ ਦੀ, ਪੰਚਾਇਤ ਫੈਸਲਾ ਕਰਾ ਦੀ। ਉਰਾਂ ਹੋ।
ਹਾਂ, ਨਾ ਜੀ।
ਇਹ ਲੈ ਬੱਕਰੀ ਵੇਚਤੀ ਆਪਾਂ ਨੇ ਪੱਚੀ ਹਜ਼ਾਰ ਦੀ। ਹੋ ਗਈ, ਹੋ ਗਈ
ਹਾਂ, ਬਸ ਸਹੀ ਹੈ।
ਇਹ
ਬਸ ਬਸ, ਕਰ ਦਿਓ, ਕਰ ਦਿਓ।
ਸਾਢੇ ਪੱਚੀ, ਗੱਲ ਨਹੀਂ
ਹੋ ਗਈ
ਯਾਰ ਰਾਜੂ
ਕੱਚੀ। ਜਾਂ ਹੋ ਗਈ
ਬਸ, ਸਾਢੇ
ਸੁਣ,
ਛੱਬੀ ਦੀ, ਛੱਬੀ ਦੀ,
ਪੱਚੀ ਹੋ ਗਈ, ਹੋ ਗਈ ਬਸ,
ਕਿਉਂ ਯਾਰ ਧੱਕਾ ਕਰੀ ਜਾਂਦਾ?
ਛੱਬੀ ਦੀ।
ਛੱਬੀ ਦੀ ਹੋ ਗਈ, ਛੱਬੀ ਦੀ ਹੋ ਗਈ, ਬਸ ਸਹੀ ਹੈ, ਹੋ ਗਈ, ਛੱਬੀ ਦੀ ਹੋ ਗਈ।
ਹੋ ਗਈ।
ਖੁਸ਼ ਹੈ?
ਰੋਟੀ ਖਾਣ ਦੇ ਨਾਲ
ਖੁਸ਼ ਆ, ਖੁਸ਼ ਆ, ਖੁਸ਼ ਆ, ਖੁਸ਼ ਆ,
ਖੁਸ਼ ਹੈ ਰੋਟੀ ਖਾਂਦੇ ਨਾਲ?
ਖੁਸ਼ ਖੁਸ਼ ਫਾਇਦਾ।
ਹੈ ਖੁਸ਼ ਹੈ?
ਖੁਸ਼ ਆ, ਖਾ ਲੈ।
ਨਾਰਾਜ਼ ਤਾਂ ਨਹੀਂ? ਘੱਟ ਤਾਂ ਨਹੀਂ ਵਿਕੀ ਕਿਤੇ? ਧੱਕਾ ਤਾਂ ਕਹਿੰਦੀ ਵੀ ਧੱਕਾ ਕਰੇ।
ਓਏ ਮਹਾਰਾਜ
ਨਹੀਂ
ਲਾ ਵੀ ਪੀਸਾ ਗਿਣ ਦੇ ਦੇ।
ਇਹਨਾਂ ਨੂੰ ਸਮੰਡਣੀ ਕਰੇ, ਇਹਨੂੰ ਵਾਧਾ ਕਰੇ
ਹਾਂ
ਹਾਂ, ਸਮਝਣੀ ਕਰੇ,
ਐ ਤਾਂ ਗਿਣ, ਪੀਸਾ ਗਿਣ ਦੇ, ਗਿਣ ਦੇ।
ਸੱਚੇ ਪਾਤਸ਼ਾਹ, ਫੇਰ ਵੀ ਸਾਨੂੰ ਮਿਲਦੇ ਗਿਲਦੇ ਰਹਿਣ ਵਿਚਾਰੇ।
ਵਾਧਾ ਕਰੇ,
ਹਾਂ,
ਕੋਈ ਨਹੀਂ, ਕੋਈ ਨਹੀਂ।
ਸਾਹਮਣੇ ਦੇ ਵੀਡੀਓ ਵੀ ਮੇਰੇ।
ਮਿਲਦਾ ਗਿਲਦਾ ਰਹਿ ਮਿੱਤਰਾ, ਰਹਿ ਘਰਦਿਆਂ ਤੋਂ ਚੋਰੀ,
ਚੋਰੀਆਂ
ਅਰੇ ਤੂੰ ਗਿਣਦੇ ਗਿਣਦੇ
ਖੋਲ ਦੇ ਦਰਵਾਜ਼ੇ ਦੀ ਮੋਰੀ।
ਅਰੇ ਗਿਣਦੇ ਗਿਣਦੇ ਦੇ।
ਰੋਟੀ ਖਾ ਲੈਣਾ ਬੁੜੇ ਨੂੰ ਨਾ,
ਪੰਜ ਸੌ ਬਣ ਡੇਢ ਹੈ।
ਇਹਨੇ ਬੱਕਰੀ ਦਿਖਾ ਦੇ ਮਾੜੀ ਜੀ।
ਰੋਟੀ ਕਰਮਾਂ ਵਾਲੀ ਆ ਬੁੜੇ ਦੀ।
ਬੱਕਰੀ ਆ ਵੀ
ਆ ਵੀ
ਆ ਪੰਜ ਸੌ ਫੜਾ ਦੇ ਰਾਜੂ ਦਾ।
ਉਹ ਤਾਂ ਸਾਡਾ ਹੈ ਆਪਦਾ।
ਕੋਈ ਨਹੀਂ।
ਕੋਈ ਨੀ, ਗਿਣਤੀ ਚ ਕਰ ਲੈਣਗੇ ਆਪਦਾ।
ਖੋਲੋ ਗੇੜਾ ਦੇ,
ਹੋਰ
ਗੇੜਾ ਦੋ ਗੇੜਾ।
ਇਹਦੇ ਉਰੇ ਕਰ ਬੱਕਰੀ
ਆ ਗੇੜਾ ਗੂੜਾ ਦੇ ਕੇ ਦੇਖ ਲਓ, ਟਰਾਈ ਮਾਰ ਲਓ।
ਤੋਰ ਕੇ ਦੇਖ ਬਈ,
ਟਰਾਈ ਤਾਂ ਮਾਰ ਲਈ ਕੋਈ।
ਤੋਲਾ ਤੋਲਾ, ਕੋਈ ਨੀ, ਲੈ ਜਾ ਜਿੱਥੇ ਮਰਜ਼ੀ ਲੈ ਜਾ।
ਹੱਕ ਮਿੱਠੂਆ, ਦੂਰ ਤੱਕ ਲੰਬਾ ਗੇੜਾ।
ਠੱਗੀ ਵਾਲਾ ਕੰਮ ਨਹੀਂ ਕਰਨਾ।
ਬੱਕਰੀ ਬਹੁਤ ਸਿਰਾ, ਬਹੁਤ ਸਿਰਾ ਬੱਕਰੀ, ਬਹੁਤ।
ਲੈ ਓਏ, ਲੈ ਲੈ ਕਰ
ਚੇਪਾ ਮਰਾ, ਚਿੱਪ ਮਾਰ ਲੈ। ਹਾਂ ਹਾਂ, ਤੂੰ ਸਾਰੇ ਚੈੱਕ ਕਰੇ ਨੂੰ।
ਮਾਰੂੰਗਾ ਮੈਂ, ਮਾਰੂ।
ਲਓ ਵੀ ਆਹ ਬੱਕਰੀ ਲੈਤੀ ਆ ਬਈ ਛੱਬੀ ਹਜ਼ਾਰ ਦੀ,
ਉਹ ਤਾਂ ਬੰਨੀ ਬੇਰੋ
ਹਾਂ, ਚੁੱਪ ਕਰ ਜਾ, ਚੁੱਪ ਕਰ ਜਾ, ਗੱਲ ਖੜ ਜਾ, ਖੜਾ।
ਪੂਰੇ ਰੰਗ ਦੀ। ਤੁੰਗ ਵਾਲੀ ਬੱਕਰੀਆਂ ਦੀ ਮੰਡੀ ਤੇ ਖੜੇ ਸੀ ਆਪਾਂ ਅੱਜ, ਇਹ ਸੌਦਾ ਤੁਹਾਨੂੰ ਦਿਖਾਇਆਗਾ ਲਾਈਵ।
ਗੱਲ ਸੁਣ ਲੈ,
ਤੇ ਦੰਦ ਦੁੰਦ ਦੇਖਦੇ ਆ ਕਿੰਨੇ ਆ ਬੱਕਰੀ ਦੇ।
ਪਰਦਾ ਕਰੇ ਯਾਰ,
ਕਿੰਨੇ ਦੰਦ ਬੱਕਰੀ ਆ ਇਹ? ਬੱਕਰੀ ਦੇ ਦੰਦ ਦੇਖੀ ਕਿੰਨੇ ਆ?
ਬੱਕਰੀ
ਪੂਰੇ ਦੰਦ ਹੈ।
ਪੂਰੇ ਦੰਦ ਆ, ਠੀਕ ਹੈ।
ਮੈਂ ਅਠਾਈ ਦੀ ਵੀ ਨਹੀਂ ਛੱਡਦਾ ਇਸ ਤਰ੍ਹਾਂ।
ਥਾਣਾ ਤੇਰਾ ਡੋਲਾ
ਬੱਕਰੀ ਗੱਭਣ ਸੀਗੀ ਇਹ? ਗੱਭਣ,
ਪੰਜ ਪੰਜ
ਹਾਂ,
ਗੱਭਣ ਬੱਕਰੀ ਆ ਬਈ, ਗੱਭਣ।
ਦੋਵਾਂ ਦੀ ਪੰਜ। ਖੜ ਜਾ, ਖੜ ਜਾ, ਖੜ ਜਾ।
ਹਾਂ, ਪਹਿਲਾਂ
ਪਰਾਂ ਬੱਕਰੀ ਖਰੀ ਕਰ।
ਖਰੀ ਕਰ ਲਓ, ਖਰੀ
ਹਾਂ, ਬੱਕਰੀ ਖਰੀ ਕਰੇ।
ਕਰ ਲਾ, ਕਰ ਲਾ, ਕੋਈ ਨੀ, ਮਾਰ ਲਾ ਧਾਰਾ
ਖਰੀ ਖਰੀ ਕਰਕੇ ਯਾਰ ਟਰਾਈ ਮਾਰ
ਸਹੀ ਹੈ,
हाँ, सही है, सही है, सही है,
ਲਾ, ਟਰਾਈ
ਮੋਨੇ ਵਰਗਾ ਚੀਪਾ।
सही है, सही हो।
ਲੈ ਕਰ ਲੈ ਕੇ ਚਲਾ ਮੁੰਡਿਆ ਓਏ, ਆ
ਇਹ ਨਾਲ ਚੀਪਾ ਮਾਰ ਕੇ,
बस बस,
ਲੈ ਚਲਾ।
ਮਾਰ ਕੇ, ਮਾਰ ਕੇ। ਇਹ
सही है, सही है।
ਉਹ ਇਹਦੀ ਗੱਲ ਹੀ ਨਹੀਂ ਰਾਜੂ ਯਾਰ, ਤੂੰ ਕਿਹੜਾ ਫੇਰ ਮਿਲਣਾ ਗਿਲਣਾ ਨਹੀਂ।
ਜੀ ਨਹੀਂ ਗੱਲ ਕੋਈ, ਠੱਗੀ ਵਾਲੀ ਗੱਲ ਨਹੀਂ ਕਰਨੀ। ਪੈਸੇ ਲੈਣੇ ਤੁਹਾਨੂੰ, ਇਹ ਜੀ
ਸਹੀ ਬੱਕਰੀ ਹੈ।
ਹਾਂ
ਬਾਬੇ ਦੀ ਬੱਕਰੀ ਨੂੰ ਗਲਤ ਨਹੀਂ ਕਰ ਸਕਦੇ।
ਆਪਦੀ ਪਾਲੀ ਆ ਮੇਰੀ ਬਾਪ ਪੱਠ
ਹਾਂ,
ਕਿਹੜਾ ਬਣਾ ਬਾਬੇ?
ਆਖਲ ਦਾ ਜਲਾਲ ਤਾਂ
ਆਕਲ ਗਿਆ ਜਲਾਲ ਕੋਲੇ ਆ ਜਿਹੜਾ ਮਾਨਕ ਦੇ ਪਿੰਡ ਕੋਲੇ।
ਲੈ ਹੁਣ ਖੜੇ ਹੋ ਕੇ ਪੈਸੇ ਗਿਣ ਲਾ।
ਜ਼ਿਆਦਾ ਹੈ।
ਆਹਾ, ਮਾਨਕ ਦੇ ਪਿੰਡ ਦਾ।
ਗਿਣ ਦਿਆਂ ਤਾਂ ਪੈਸਾ ਗਿਣ ਕੇ ਦੇਣ।
ਓਏ ਚਿੰਤਾ ਕਿਉਂ ਮੰਨਦਾ?
ਇਹ ਜੀ ਗੱਲ ਨਹੀਂ, ਠੱਗੀ ਵਾਲਾ ਕੰਮ ਥੋੜੀ ਕਰਨਾ ਸੀ ਅਸੀਂ। ਪੈਸੇ ਲੈ ਲੈ ਠੱਗੀ
ਸਾਰੇ ਬੜਾ ਹੋ
ਇਹਨੂੰ ਜਰਾ ਵਾਧਾ ਕਰੇ ਯਾਰ।
ਲੈ ਇੱਥੇ ਵਿਚਾਲੇ ਆ ਝੋਲਾ ਚੱਕ ਲੈ।
ਲੈ ਫੜਾ ਉਰੇ, ਮੈਨੂੰ ਫੜਾ ਉਰੇ।
ਰੋਟੀ ਖਾਂਦੇ ਨਾਲ ਹੋ ਗਿਆ ਸੌਦਾ ਬਾਬੇ ਨਾਲ, ਕਰਮ ਵਾਲਾ ਬਾਬਾ ਹੈ।
ਕੋਈ ਕੋਈ ਨਹੀਂ ਮਹਾਰਾਜ ਆ।
ਉਰੇ ਆ ਜਾ ਬਾਂਡੇ ਬਾਂਡੇ,
ਬਾਂਡੇ ਬਾਂਡੇ
ਬੰਦ ਬੰਦ
ਓਏ ਇੱਥੇ ਆ ਜਾ।
ਕਹਾ ਪੈਸੇ ਬਾਂਡੇ ਬਾਂਡੇ ਪੈਸੇ ਕਮਾਣਾ ਬਾਂਡੇ ਗਣਾ ਬਾਂਡੇ ਬਾਂਡੇ।
ਆ ਇੱਧਰਲੀ ਸਾਈਡ
ਓਏ ਇਹਨੂੰ ਖੜਨ ਦਾ ਹੀ ਨਹੀਂ ਪਤਾ, ਐਡਾ ਹੋ ਗਿਆ ਤੈਨੂੰ ਖੜਨ ਦਾ ਹੀ ਪਤਾ ਨਹੀਂ।
ਉਹ ਰਾਣੀ ਆ ਕਿਤੇ ਨਹੀਂ ਆਦੀ, ਪੈਸੇ ਗੱਲ ਲਾ ਤੂੰ ਕੋਈ ਨੀ।
ਧਾਰਨੀ ਵੀ ਲੈਣੀ ਹੈ।
ਇੱਧਰ ਦਿਖਾ ਮੂੰਹ ਤੇਰਾ।
ਉਹ ਧਾਰ ਨਹੀਂ ਥਾਨੇ ਕਰਾ ਦਿਆਂ।
ਇੱਧਰ ਮੂੰਹ ਯਾਰਾ ਮੂੰਹ ਵੀ ਬੰਦ ਯਾਰ।
ਹਾਂ ਕਰਾ ਦੀ।
ਕੋਈ ਨੀ, ਕੋਈ ਨੀ,
ਓਏ ਜੱਟ,
ਓਏ ਤਾਂ ਫਿੱਸ ਜੂ, ਇਹਦਾ ਕੋਈ
ਕੋਈ ਦਿੱਕਤ
ਓਏ ਖੜ ਜਾ ਯਾਰ, ਇਹਦੇ ਕੀ ਵਹਿਮ, ਤੇਰੇ ਚੁੱਤਰਾਂ ਤੇ ਫੋਣੇ ਨਹੀਂ ਫੋੜੇ ਨਹੀਂ ਹੋਏ।
ਡਿੱਕਾ ਨਹੀਂ, ਇਹਦਾ ਚੱਲ ਗਰੰਟੀ ਆ। ਇਹਦਾ ਭਰ ਕੇ ਵੇਚਣਾ ਤੇ ਪੈਟਰੋਲ ਪਾ ਦੀ ਬਸ, ਲੋੜ ਹੀ ਨਹੀਂ।
ਉਹ ਸਾਰਾ ਉਹ ਲੋੜ ਨਹੀਂ, ਸਾਰਾ ਪਤਾ ਇਹਨੂੰ।
ਉਹ ਕੋਈ ਨੀ, ਕੋਈ ਨੀ, ਕੋਈ ਨੀ।
ਇਹਨਾਂ ਇਹਨੂੰ ਪੁੱਛ ਵੀ ਤੇਰੇ ਨਹੀਂ ਫੋੜਾ ਫੁਣਸੀ ਹੁੰਦਾ, ਇਹਦਾ ਵਹਿਮ ਕਰ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ। ਹਾਂ,
ਲੈ ਤੂੰ ਪੈਸੇ ਫੜਿਆ।
ਲੈ
ਪੈਸੇ ਫੜਾ, ਫੜ ਗਿਣੀ ਚੱਲ ਪੈਸੇ ਫੜ
ਬਾਂਡੇ ਬਾਂਡੇ।
ਇੱਕ,
ਇੱਕ ਗਿਣਾ ਦੇ ਦੋ।
ਮੈਨੂੰ ਦੇ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ,
ਕੋਈ ਗੱਲ ਨਹੀਂ। ਅੱਠ
ਫੋਨ ਬੰਦ ਕਰੀ।
ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ ਹਜ਼ਾਰ। ਠੀਕ ਹੈ ਜੀ, ਐਨੇ ਦੀ ਹੋਏ ਸੌਦਾ, ਛੱਬੀ ਦੇ ਹੋਇਆ ਬਈ।
ਹਾਂਜੀ।
ਹਾਂ ਜੀ ਹਾਂ, ਛੱਬੀ ਆ।
ਧਾਰਨੀ ਛੋੜੋ।
ਉਹ ਗੱਲ ਸੁਣ, ਧਾਰਨੀ ਤੈਨੂੰ ਕਰਾਵਾਂਗੇ, ਛੋੜ ਨੂੰ ਧਾਰਨੀ ਕਹਿੰਦੇ ਨੇ।
हाँ की बात बताऊं पर लेगा। हाँ हाँ हाँ
ਦਾਰ ਨਹੀਂ ਪਤਾ ਲੱਗਾ, ਖੁਰ ਮੁੱਕਲਾ ਕਹਿ ਦੇ,
हाँ।
ਹਾਂ, ਖੁਰ ਮੋਕਲਾ ਕਰ ਦੇ, ਖੁਰ ਮੋਕਲਾ, ਖੁਰ ਮੋਕਲਾ ਕਰ,
ਉਹ ਇੱਕੋ ਹੀ ਗੱਲ ਆ, ਸਾਨੂੰ ਕੀ ਦੱਸਦਾ। ਗਲਾਸ ਦੇ ਦਿਓ ਇਹਨਾਂ ਨੂੰ, ਛੋੜ ਬਾਈ।
ਲੈ ਤੂੰ ਕਰ।
ਛੋੜ ਕਰ ਦੇ ਉਹਨਾਂ ਨੂੰ।
ਖੜ ਜਾ ਨੂੰ ਕਰ ਲੈਂਦੇ ਹੱਥ, ਪੈਸੇ ਖਰੇ ਕਰ ਲੈਂਦੇ।
ਪਹਿਲਾਂ ਪੈਸੇ ਪੂਰੇ ਕਰ ਲੈਣੇ।
ਪੈਸੇ ਦਾ ਕੰਮ ਆ, ਮੁੜ ਕੇ ਜੁੜਿਆ ਜੜਿਆ। ਹੁਣ ਵੇਖ ਲੈ ਉਹਦਾ
ਨਾ ਬਾਬਾ
ਬੇ ਸਹੀ ਗੱਲ ਹੈ ਕਿਸੇ
ਇਹ ਘਰ ਦੀ ਬੱਕਰੀ ਸੀ ਬਾਈ ਤੁਹਾਡੀ?
ਪਾਟਿਆ ਵੇਖ ਲੈ ਹੁਣ। ਹਾਂ, ਘਰ ਦੀ ਆ ਵੀਰ, ਘਰ ਦੀ, ਘਰੇ ਪਾਲੇ ਹੋ ਸਾਡੇ ਕੋਲ ਤੀਹ ਚਾਲੀ ਹੋਰ ਆ।
ਨਹੀਂ, ਇਹ ਜ਼ਿਮੀਂਦਾਰ ਦੀ ਬੱਕਰੀ ਧੋਖਾ ਨਹੀਂ ਦਿੰਦੀ।
ਜ਼ਮੀਂਦਾਰੀ ਆਪਾਂ ਤੋਂ ਆਪਾਂ ਹੋਰ ਥੋੜੀ ਆ।
ਅੱਛਾ, ਤੂੰ ਵੀ ਜ਼ਿਮੀਂਦਾਰ ਹੈ?
ਉਹ ਬੱਕਰਾ ਦੋ ਦੰਦ ਦਾ ਖੜਾ ਵੇਖ ਲੈ। ਆ ਵੀ ਮਗਰਲੇ ਪਾਸੇ ਬੱਕਰਾ ਵੀ ਆਪਣੇ ਕੋਲੇ, ਉਹ ਵੀ ਖੜਾ ਮਗਰ, ਉਹਦੇ ਪੈਸੇ ਲੱਗੀ ਜਾਂਦੇ ਹਲੇ।
ਹਾਂ ਤਾਂ ਸੱਬੀ ਹੈ।
ਠੀਕ ਹੈ ਜੀ।
ਠੀਕ ਹੈ ਮਹਾਰਾਜਾ।
ਆਪ ਕਰਦੇ ਛੂਟ ਕਰਦੇ ਉਹ ਪਹਿਲਾਂ
ਛੋੜ ਕਰਦੇ ਨੇ। ਦੋ ਦੋ ਦੰਦ, ਦੋ ਦੰਦ ਆ।
ਉਹ ਲਾ ਲਾ ਛੋਟ ਲਾ, ਛੋਟ ਲਾ ਲਾ।
ਹੈਲੋ,
ਦੰਦ ਦੋ ਆ, ਕੱਦ ਕਿੰਨਾ ਕਰ ਗਿਆ ਉਹ ਬੁੜਾ ਮੁੰਡੇ ਨਾਲ ਮਿਲਦਾ ਹੈ।
ਕੱਦ ਵੇਖ ਲੈ ਹੁਣ ਤੂੰ ਮਿਲ ਲਾ ਬਾਬਾ ਮਿਲ ਦੂ ਕੱਦ, ਸਾਡੇ ਕੋਲ ਤਾਂ ਫੁੱਟਾ ਨਹੀਂ।
ਲਿਖਾਈ ਕਰਾਓ ਚਲੋ।
ਕੀ ਕਰਦਾ ਹੈ?
ਕੱਦ ਬਥੇਰਾ ਕਰੂਗਾ, ਬੇਲ ਬਥੇਰਾ ਕਰੂਗਾ, ਬੱਚਾ ਹੈ ਹਜੇ ਤਾਂ।
ਹੋਊਗਾ ਬਿਆਲੀ ਇੰਚ ਹੋਊਗਾ,
ਦੇ ਦੋ।
ਹਾਂ
ਬਿਆਲੀ ਇੰਚ ਹੋਊ ਬਾਈ ਬੱਕਰਾ ਇਹ।
ਹਾਂ,
ਹਾਂਜੀ ਸ਼ੇਰਾ, ਇਹ ਵੀ ਘਰ ਦਾ ਗਾ।
ਇਹ ਵੀ ਘਰ ਦਾ ਆਪਣਾ।
ਇਹ ਕਿਹੜਾ ਪਿੰਡ ਕਿਹਾ ਸੀ ਜੀ?
ਆਕਲੀਆ ਜਲਾਲ ਹੈ ਜੀ,
ਹੂੰ।
ਮਾਨਕਲਾ।
ਮਾਨਕ ਵਾਲਾ, ਮਾਨਕ ਦੇ ਪਿੰਡ ਵਾਲਾ।
ਇਹ ਕਿੰਨੇ ਮੰਗਦੇ ਇਹਦੇ ਫਿਰ?
ਇਹਦਾ ਚਾਲੀ ਹਜ਼ਾਰ ਰੁਪਇਆ ਮੰਗਦੇ ਆ ਜੀ।
ਚਾਲੀ ਹਜ਼ਾਰ ਹੈ।
ਹਾਂ।